ਕਬਰ ਹੁਸ਼ਾਰਪੁਰ ਦੇ ਹਲਕਾ ਦਸੂਹਾ ਅਦੀਨ ਆਉਂਦੇ ਪਿੰਡ ਹਰ ਤੋਂ ਥਲਾ ਤੋਂ ਹੈ ਜਿੱਥੋਂ ਦੇ ਰਹਿਣ ਵਾਲੇ ਕੁਝ ਪਰਿਵਾਰ ਬਿਜਲੀ ਦਾ ਮੀਟਰ ਨਾ ਲੱਗਣ ਕਾਰਨ ਹਨੇਰੇ ਚ ਜ਼ਿੰਦਗੀ ਜੀਉਣ ਲਈ ਮਜਬੂਰ ਨੇ ਵਾਰ-ਵਾਰ ਬਿਜਲੀ ਵਿਭਾਗ ਦੇ ਚੱਕਰ ਕਚਣ ਦੇ ਬਾਵਜੂਦ ਵੀ ਪੀੜਤਾਂ ਦੀ ਇਸ ਸਮੱਸਿਆ ਦਾ ਕੋਈ ਹੱਲ ਹੁੰਦਾ ਦਿਖਾਈ ਨਹੀਂ ਦੇ ਰਿਹਾ ਜਿਸ ਕਾਰਨ ਪਰਿਵਾਰਾਂ ਨੇ ਸੂਬੇ ਦੀ ਭਗਵੰਤਮਾਨ ਸਰਕਾਰ ਤੇ ਵੀ ਵੱਡੇ ਸਵਾਲ ਚੁੱਕੇ ਨੇ ਤੇ ਕਿਹਾ ਕਿ ਸਰਕਾਰ ਸਿਰਫ ਤੇ ਸਿਰਫ ਫੋਕੀ ਬਿਆਨਬਾਜ਼ੀ ਹੀ ਕਰ ਰਹੀ ਹੈ ਜਦਕਿ ਧਰਾਤਲ ਤੇ ਕੰਮ ਹੁੰਦੇ ਵਿਖਾਈ ਨਹੀਂ ਦੇ ਰਹੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪਿੰਡ ਹਰਦੋਥਲਾ ਦੇ ਵਿਅਕਤੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਸਮਿਆਂ ਦੌਰਾਨ ਹਰਦੋਥਲਾ ਚ ਮਕਾਨ ਖਰੀਦੇ ਗਏ ਸਨ ਤੇ ਹੁਣ ਜਦੋਂ ਬਿਜਲੀ ਦੇ ਕਨੈਕਸ਼ਨ ਲੈਣ ਲਈ ਉਹ ਦਫ਼ਤਰਾਂ ਦੇ ਚੱਕਰ ਕੱਟ ਰਹੇ ਨੇ ਤਾਂ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਜਗ੍ਹਾ ਕਲੋਨੀ ਅਧੀਨ ਹੈ ਜਿਸ ਕਾਰਨ ਇੱਥੇ ਕਨੈਕਸ਼ਨ ਨਹੀਂ ਲੱਗ ਸਕਤੇ ਪਰਿਵਾਰਾਂ ਦਾ ਕਹਿਣਾ ਕਿ ਇਹ ਇਲਾਕਾ ਕਲੋਨੀ ਦਾ ਨਹੀਂ ਹੈ ਜਦਕਿ ਇੱਥੇ ਪਹਿਲਾਂ ਹੀ ਟਰਾਂਸਫਾਰਮਰ ਅਤੇ ਬਿਜਲੀ ਦੀਆਂ ਤਾਰਾਂ ਪਈਆਂ ਹੋਈਆਂ ਨੇ ਤੇ ਬਿਜਲੀ ਨਾ ਹੋਣ ਕਾਰਨ ਉਹਨਾਂ ਦੇ ਘਰਾਂ 'ਚ ਹਰ ਵਕਤ ਹਨੇਰਾ ਛਾਇਆ ਰਹਿੰਦਾ ਹੈ ਪੀੜਤਾਂ ਦਾ ਕਹਿਣਾ ਹੈ ਕਿ ਬਿਜਲੀ ਨਾ ਹੋਣ ਕਾਰਨ ਬੱਚੇ ਵੀ ਮੋਮਬੱਤੀਆਂ ਵਾਲ ਕੇ ਪੜ੍ਹਾਈ ਕਰਦੇ ਨੇ ਤੇ ਉਹਨਾਂ ਨੂੰ ਆਪਣੇ ਬੱਚਿਆਂ ਦਾ ਭਵਿੱਖ ਵੀ ਧੁੰਦਲਾ ਹੀ ਨਸਰ ਆ ਰਿਹਾ ਹੈ। ਇਸ ਮੌਕੇ ਪੀੜਤ ਪਰਿਵਾਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਘਰਾਂ 'ਚ ਬਿਜਲੀ ਦੇ ਕਨੈਕਸ਼ਨ ਦਿੱਤੇ ਜਾਣ ਤਾਂ ਜੋ ਉਹਨਾਂ ਨੂੰ ਆਰਾਮ ਮਹਿਸੂਸ ਹੋ ਸਕੇ। ਦੂਜੇ ਪਾਸੇ ਜਦੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਦਸੂਹਾ ਤੇ ਬਿਜਲੀ ਵਿਭਾਗ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਮੀਡੀਆ ਦੇ ਕੈਮਰੇ ਸਾਹਮਣੇ ਬੋਲਣ ਤੋਂ ਇਨਕਾਰ ਕਰ ਦਿੱਤਾ ਗਿਆ। ਹੁਸ਼ਾਰਪੁਰ ਨੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ ਕਿਆ ਨਾਮ ਹੈ ਤੁਹਾਡਾ ਜੀ ਰਜੇਸ਼ ਕੁਮਾਰ ਜੀ ਕਿ ਕਿੱਥੋਂ ਦੇ ਰਹਿਣ ਵਾਲੇ ਹੋ ਜੀ ਪਿੰਡ ਹਰਦੋਥਲਾ ਦਸੂਆ ਡਿਸਟ੍ਰਿਕਟ ਸ਼ਹਿਰਪੁਰ ਦੇ ਜੀ ਠੀਕ ਹੈ ਜੀ ਇਹ ਤੁਸੀਂ ਅੱਜ ਇੱਥੇ ਆਏ ਹੋ ਕਿ ਤੁਹਾਡੇ ਘਰ ਦਾ ਪੂਰਾ ਮਾਮਲਾ ਹੈ ਮੀਟਰ ਨੂੰ ਲੈ ਕੇ ਤੁਹਾਡੀ ਜੋ ਸਮੱਸਿਆ ਚੱਲੀ ਆ ਰਹੀ ਹੈ ਜੀ ਸਰ ਇਦਾਂ ਹੈ ਆਪਾਂ ਮਹੀਨੇ ਦੇ ਵਿੱਚ ਇਹ ਪਿੰਡ ਹਰਦੋਥਲਾ ਦੇ ਰਜਿਸਟਰੀ ਕਰਵਾਈ ਸੀ ਜਦੋਂ ਕਿ ਹੁਣ ਆਪਾਂ ਮੀਟਰ ਦਾ ਕਨੈਕਸ਼ਨ ਲਾਣ ਜਾ ਰਹੇ ਹਾਂ ਤੇ ਉਹ ਕਹਿ ਰਹੇ ਆ ਕਿ ਇਹ ਕਲੋਨੀ ਦਾ ਹਿੱਸਾ ਹੈ ਜਦ ਕਿ ਉਹ ਕਲੋਨੀ ਦਾ ਹਿੱਸਾ ਹੈ ਨਹੀਂ ਹੈ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਆ ਬੱਤੀ ਤੋਂ ਬਗੈਰ ਜਦੋਂ ਅਫਸਰਾਂ ਨੂੰ ਤਾਂ ਉਹਨਾਂ ਦਾ ਕੀ ਜਵਾਬ ਹੁੰਦਾ ਹੈ ਕਿਉਂ ਉਹਨਾਂ ਦਾ ਕਿ ਉਹਨਾਂ ਵੱਲੋਂ ਗ੍ਰੀਲ ਦਿੱਤੀ ਜਾ ਰਹੀ ਹੈ ਸਾਨੂੰ ਕੋਈ ਇਦਾਂ ਦੀ ਕਹਿ ਦਿੱਤਾ ਜਾਂਦਾ ਹੈ ਕਿ ਕਾਗਜ਼ ਪੱਤਰ ਲੈ ਜਾਓ ਆਪਣੇ ਬਾਹਰੋਂ ਕਿ ਇਹ ਕਲੋਨੀ ਦਾ ਹਿੱਸਾ ਹੈ ਆਪਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਜੀ ਕਿੰਨੇ ਘਰ ਉੱਥੇ ਪਿੰਡ ਦੇ ਵਿੱਚ ਹੋ ਰਿਹਾ ਜਿੱਥੇ ਮੀਟਰ ਨਹੀਂ ਲੱਗੇ 10-12 ਘਰ ਹੈਗੇ ਇਦਾਂ ਦੇ ਜਿਹਦੇ ਵਿੱਚ ਮੀਟਰ ਨਹੀਂ ਲੱਗੇ ਹੋਏ ਪਰ ਟਰਾਂਸਫਰ ਬਿਜਲੀ ਦੇ ਸਾਰੇ ਲੱਗੇ ਹੋਏ ਆ ਤਾਰਾਂ ਸਾਰੀਆਂ ਪਈਆਂ ਹੋਈਆਂ ਐ ਤੇ ਬਹੁਤ ਔਖੀਤ ਆ ਰਹੀ ਹੈ ਸਾਨੂੰ ਘਰ ਦੇ ਵਿੱਚ ਬੱਚੇ ਵੀ ਆ ਬੱਚੇ ਵੀ ਆ ਪੂਲੀ ਵਿਦਿਆਰਥੀ ਨੇ ਫਿਰ ਕਿਦਾਂ ਉਹ ਆਪਣੀ ਪੜ੍ਹਾਈ ਨੂੰ ਇਹ ਨਿਰੰਤਰ ਰੱਖਦੇ ਨੇ ਹੁਣ ਪ੍ਰੀਖਿਆਵਾਂ ਵੀ ਆਉਣ ਵਾਲੀਆਂ ਨੇ ਐਦਾਂ ਸਰ ਮੇਰੀ ਜਿਹੜੀ ਗੁੜੀ ਆ 8ਵੀਂ ਕਲਾਸ ਚ ਪੜਦੀ ਹੈ ਜਦੋਂ ਕਿ ਉਹ ਬੋਰਡ ਦੀ ਕਲਾਸ ਹੈ ਆਪਾਂ ਰਾਤ ਨੂੰ ਦੀਵਾ ਬਾਲ ਕੇ ਜਾਂ ਮੋਮਬਤੀ ਬਾਲ ਕੇ ਆਪਣੇ ਨਿਆਣੇ ਨੂੰ ਪੜ੍ਹਾ ਰਹੇ ਆ ਦਿੱਕਤ ਬਹੁਤ ਆ ਰਹੀ ਆ ਪਰੇਸ਼ਾਨੀ ਵੀ ਬਹੁਤ ਹੈ ਇੱਕ ਆਪਾਂ ਬੈਂਕ ਤੋਂ ਲੋਨ ਲੀਤਾ ਹੋਇਆ ਉਹਦੀ ਵੀ ਆਪਾਂ ਕਿਸ਼ਤ ਦੇਣੀ ਆ ਇਸ ਤਰ੍ਹਾਂ ਆਪਾਂ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਦੇ ਪਏ ਆ ਸਰਕਾਰ ਕਹਿੰਦੀ ਆ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਆਮ ਲੋਕਾਂ ਨੂੰ ਆ ਜਿਹੜੀ ਉਹਨਾਂ ਦੇ ਖਰਚਲ ਖਵਾਰੀ ਆ ਜਿਹੜੀ ਉਹ ਘਟਾਈ ਜਾਵੇਗੀ ਬਿਲਕੁਲ ਜ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਣਾ ਠੀਕ ਕਹਿਣਾ ਚਾਹੁੰਦੇ ਹੋ ਸਰਕਾਰ ਦੇ ਬਾਰੇ ਉਹਦੀ ਸਰਕਾਰ ਦੀ ਇਸ ਪਾਲਿਸੀ ਮਤਲਬ ਉਹਗੀ ਆਪਾਂ ਇੱਥੋਂ ਨਾਖੁਸ਼ ਆ ਕਿਉਂਕਿ ਇਸ ਤੇ ਆਪਾਂ 1100 ਨੰਬਰ ਤੇ ਕੰਪਲੀਟ ਕਰ ਚੁੱਕੇ ਆ ਇਸ ਗੱਲ ਨੂੰ ਵੀ 13 ਤਰੀਕ ਦੀ ਆਪਾਂ ਕਰ ਚੁੱਕੇ ਆ ਔਰ 18 ਅੱਜ 19 ਤਰੀਕ ਹੋ ਗਈ ਹੈ ਉਸ ਦਾ ਵੀ ਕੋਈ ਜਵਾਬ ਸਾਨੂੰ ਨਹੀਂ ਮਿਲਿਆ ਕੀ ਚਾਹੁੰਦੇ ਹੋ ਆਪਾ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਸੀਐਮ ਸਾਹਿਬ ਕੋ ਮੰਗ ਕਰਦੇ ਆਂ ਕਿ ਸਾਡਾ ਬਿਜਲੀ ਦਾ ਕਨੈਕਸ਼ਨ ਸਾਨੂੰ ਦਿੱਤਾ ਜਾਵੇ ਜਾ ਕਿ ਸਾਡੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਅੱਗੇ ਵਧਣ ਸਾਡਾ ਭਵਿੱਖਾ ਦੇਸ਼ ਦਾ ਭਵਿੱਖਾ ਸਾਨੂੰ ਇਸ ਕਾ ਦਿੱਕਤ ਆਉਂਦੀ ਵੀ ਬਹੁਤ ਜ਼ਿਆਦਾ ਮੇਰਾ ਨਾਮ ਗੋਤਮ ਸਿੰਘ ਹੈ ਜੀ ਕੀ ਪ੍ਰੋਬਲਮ ਹੈ ਮੈਂ ਸਰ ਬਿਜਲੀ ਬਾਰੇ ਗੱਲ ਕਰਨਾ ਚਾਹੁੰਦਾ ਬਿਜਲੀ ਦੇ ਮੀਟਰ ਸਾਡੇ ਨਹੀਂ ਲੱਗਦੇ ਪਏ ਅਸੀਂ ਨਵਾਂ ਮਕਾਨ ਬਣਾਇਆ 15 ਲੱਖ 40 ਹਜ਼ਾਰ ਦਾ ਲੋਨ ਲਿਆ ਕੇਂਦਰੀ ਬੈਂਕ ਤੋਂ ਉਹ ਲੋਨ ਲੈ ਕੇ ਅਸੀਂ ਮਕਾਨ ਬਣਾਇਆ ਮਕਾਨ ਬਣਾਉਣ ਤੋਂ ਬਾਅਦ ਵੀ ਸਾਡੇ ਹੁਣ ਮੀਟਰ ਨਹੀਂ ਲੱਗਦੇ ਪਏ ਅਸੀਂ ਐਸਡੀਐਮ ਸਾਹਿਬ ਕੋਲ ਗਏ ਸੀ 4 ਮਹੀਨੇ ਪਹਿਲੇ ਉਹ ਕਹਿੰਦੇ 15-20 ਦਿਨਾਂ ਦੇ ਵਿੱਚ ਤੁਹਾਡਾ ਹੱਲ ਹੋ ਜਾਏਗਾ ਉਹ ਨਾ ਉਹਨੇ ਸਾਨੂੰ ਇਦਾਂ ਕਹਿ ਕੇ ਤੋਰਤਾ ਫਿਰ ਅਸੀਂ ਐਮਐਲਏ ਸਾਹਿਬ ਨੂੰ ਗਏ ਐਮਐਲਏ ਸਾਹਿਬ ਉਹਨੇ ਕੋਈ ਸਾਨੂੰ 4 ਵਾਰੀ ਅਸੀਂ ਜਾਇਆ ਐਮਐਲਏ ਸਾਹਿਬ ਕੋ ਉਹ ਕਹਿੰਦੇ ਅਸੀਂ ਐਕਸ਼ਨ ਸਾਹਿਬ ਨਾਲ ਗੱਲ ਕਰਾਂਗੇ ਫਿਰ ਦੇਖਾਂਗੇ ਕੀ ਬਣਦਾ ਪਰ ਬਣਿਆ ਕੁਝ ਨਹੀਂ ਅਜੇ ਤੱਕ ਮੀਟਰ ਲਵਾਉਣ ਜਾਂਦੇ ਉੱਤੇ ਫਾਈਲ ਲੈ ਕੇ ਗਏ ਆ ਤੇ ਉਹਨਾਂ ਨੇ ਫਾਈਲ ਲੈ ਕੇ ਰੱਖ ਲਈ ਕੋਈ ਨਹੀਂ ਦੇਖਾਂਗੇ ਫਿਰ ਬਾਅਦ ਚ ਗਏ ਉਹ ਕਹਿੰਦੇ ਵੀ ਤੁਹਾਡੇ ਮੀਟਰ ਲੱਗ ਹੀ ਨਹੀਂ ਸਕਦੇ ਉਹਨਾਂ ਨੇ ਅਸੀਂ ਕੰਪਲੇਂਟ ਪਾਈ ਸੀ ਆਨਲਾਈਨ ਪਾਜੀ ਉਹਨਾਂ ਨੇ ਰਾਜੂ ਭਾਜੀ ਨਹੀਂ ਉਹਨਾਂ ਨੇ ਵੀ ਇਹਨਾਂ ਨੇ ਬਿਜਲੀ ਕਾਰਡ 'ਤੇ ਲਿਖ ਕੇ ਭੇਜਤਾ ਉੱਥੇ ਵੀ ਇਹਨਾਂ ਨੇ ਤਾਂ ਗੈਰ ਕਾਨੂੰਨੀ ਜ਼ਮੀਨ ਦੇ ਵਿੱਚ ਹੀ ਮਕਾਨ ਬਣਾ ਕੇ ਬੈਠੇ ਇਸ ਕਰਕੇ ਅਸੀਂ ਮੀਟਰ ਨਹੀਂ ਲਾ ਸਕਦੇ ਉੱਥੇ ਤੁਹਾਡੀਆਂ ਰਜਿਸਟਰੀਆਂ ਤੇ ਪੱਕਾਈ ਦਾ ਲਿਖਿਆ ਹੋਇਆ ਹੈ ਕਿ ਇਹ ਜਿਹੜਾ ਰਕਬਾ ਹੈ ਕੋਈ ਵੀ ਅਨਧਿਕਾਰਤ ਜਾਨਕੀ ਗੈਰ ਕਾਨੂੰਨੀ ਗੈਰ ਕਾਨੂੰਨਾਂ ਇਹ ਕੋਈ ਵੀ ਰਕਬਾ ਨਹੀਂ ਹੈ ਬਾਅਦੂ ਉਸ ਤੇ ਤੁਹਾਨੂੰ ਨਿਰੰਤਰ ਜਿਹੜਾ ਖੱਜਲ ਹੋਣਾ ਪੈ ਰਿਹਾ ਕੀ ਲੱਗਦਾ ਕਿ ਉਹ ਤੁਹਾਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਸਰ ਸੰਤ ਜਗਮਨੂ ਵਿੱਚ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਮੈਂ ਤਾਂ ਰੋਜ਼ ਨਿਊਜ਼ ਦੇਖਦਾ ਹਰ ਇੱਕ ਚੈਨਲ ਤੇ ਸੀਐਮ ਸਾਹਿਬ ਦੀ ਰੋਜ਼ ਐਡ ਆਉਂਦੀ ਹੈ ਵੀ ਅਸੀਂ ਕਿਸੇ ਵੀ ਬੱਚੇ ਨੂੰ ਕਿਸੇ ਵੀ ਦੀਵੇ ਨਾਲ ਮੋਮਬਤੀ ਨਾਲ ਨਹੀਂ ਪੜਨ ਲਿਆਂਗੇ ਅਸੀਂ ਹਰ ਘਰ ਵੀ ਬਿਜਲੀ ਦੇਵਾਂਗੇ ਉਹ ਭਾਵੇਂ ਐਨਐਸੀ ਹੈ ਜਾਂ ਨਹੀਂ ਹੈ ਇੱਕ ਵੱਲੋਂ ਬਿਆਨ ਹੋਣਾ ਹੈ ਦੋ ਵਾਰੀ ਦੇ ਚੁੱਕੇ ਆ 4 ਮਹੀਨੇ ਦੇ ਵਿੱਚ ਪਰ ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਜਾ ਕੇ ਉਹ ਬਿਆਨ ਵੀ ਦਿਖਾਇਆ ਵੀ ਲੀ ਦਫਤਰ ਉਹ ਕਹਿੰਦੇ ਬੋਲਣ ਨੂੰ ਅਸੀਂ ਕੀ ਕਰਨਾ ਸਾਨੂੰ ਕਿਹੜਾ ਲਿਖ ਕੋ ਰਿਸ਼ਵਤ ਵੀ ਮੰਗਤਾ ਨਹੀਂ ਕੀਤੀ ਜਾ ਰਹੀ ਨਹੀਂ ਰਿਸ਼ਵਤ ਮੇਕੋ ਤਾਂ ਨਹੀਂ ਮੰਗੀ ਗਈ ਮੈਨੂੰ ਨਹੀਂ ਲੱਗਦਾ ਕਿ ਵੀ ਮੇਰੇ ਰਿਸ਼ਵਤ ਦੇ ਕੇ ਅਸੀਂ ਤਾਂ ਕਹਿੰਨੇ ਵੀ ਚਲੋ 2000 5000 ਰੁਪਿਆ ਲੱਗ ਵੀ ਜਾਏਗਾ ਤਾਂ ਅਸੀਂ ਸਾਡੇ ਬੱਚੇ ਤਾਂ ਪੜਨਗੇ ਮੇਰੀ ਬੇਟੀ ਐਮ ਇੰਗਲਿਸ਼ ਦੇ ਪੇਪਰ ਪਾ ਕੇ ਹਟੀ ਹੁਣ ਓਕੇ ਸੋਕੇ ਕਿੱਦਾਂ ਪਾਏ ਇਹ ਸਾਨੂੰ ਪਤਾ ਗੁਵਾਨੀਆਂ ਦੇ ਘਰੋਂ ਸਾਨੂੰ ਪਾਣੀ ਲਿਆਉਣਾ ਪੈਂਦਾ ਕਪੜੇ ਧੋਣ ਨੂੰ ਨਹਾਉਣ ਨੂੰ ਇੰਨੀ ਠੰਡ ਵਿੱਚ ਪਲਾਸਟਿਕ ਦੇ ਡਰਮ ਵਿੱਚ ਅਸੀਂ ਪਾਣੀ ਪਾ ਕੇ ਰੱਖਦੇ ਆ ਉਹ ਵੀ ਇੰਨਾ ਠੰਡਾ ਹੋ ਜਾਂਦਾ ਬਰਬਰਗਾ ਹੁਣ ਤੁਸੀਂ ਬਿਜਲੀ ਤੇ ਕਨੈਕਸ਼ਨ ਕਿੱਥੋਂ ਲਏ ਹੋਏ ਨੇ ਤਿੰਨ ਜਾਣੇ ਤੁਸੀਂ ਇੱਥੇ ਤੇ ਬਲਾ ਵਿਚਾਰ ਕਰਕੇ ਲੈਣੀ ਆ ਉਧਰ ਕਿਸੇ ਦੇ ਘਰ ਤੇ ਫੇਰ ਕੁੜੀਆਂ ਪੜਦੀ ਉਹ ਦੋ ਤਿੰਨ ਘੰਟੇ ਚੱਲਦਾ ਮੁੜ ਕੇ ਬੰਦ ਜਾਂਦਾ ਕੁੜੀ ਕਹਿੰਦੀ ਬਲਾ ਬੰਦ ਹੋ ਗਏ ਮੈਂ ਦਾਸ਼ ਕਰਕੇ ਪਰਿਵਾਰ ਕਿਉਂਕਿ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਬਣੀਆਂ ਉਸ ਵੇ ਬਹੁਤ ਜ਼ਿਆਦਾ ਆ ਰਹੀਆਂ ਮੈਂ ਅਸੀਂ ਜਨਵਰੀ ਮਹੀਨੇ ਅਸੀਂ ਰਜਿਸਟਰੀ ਕਰਾਈ ਸੀ ਸਾਨੂੰ ਕਹਿੰਦੇ ਵੀ ਤੁਸੀਂ ਫਾਇਲ ਜਮਾ ਕਰਾਓ ਤੇ ਇਹ ਇੰਤਕਾਲ ਚੜ ਜਾਏਗਾ ਇਹ ਇੰਤਕਾਲ ਥੋੜਾ ਲੇਟ ਹੋ ਗਿਆ ਚੜਨ ਨੂੰ ਇਹ ਕਹਿੰਦੇ ਜੀ ਪਟਿਆਲਿਓ ਚਿੱਠੀ ਆਈ ਹੈਗੀ ਹੈ ਪਟਿਆਲਿਓ ਚਿੱਠੀ ਆਈ ਆ ਤੇ ਹੁਣ ਤੁਹਾਡੇ ਮੀਟਰ ਨਹੀਂ ਲੱਗਣੇ ਮੈਂ ਕਹਾਂ ਜੀ ਅਸੀਂ ਪਿੰਡ ਦੇ ਵਾਸੀ ਆ ਤੇ ਹਰ ਦੋ ਥਲਾ ਪਿੰਡ ਤੇ ਸਾਡਾ ਮੀਟਰ ਲਾਓ ਤੁਸੀਂ ਕਹਿੰਦੇ ਨਹੀਂ ਜੀ ਪਟਿਆਲਿਓ ਚਿੱਠੀ ਆ ਗਈ ਆ ਅੰਤਰਾਜ ਅੰਤਰਾਜ ਕਲੋਨੀ ਆ ਉਸ ਤੋਂ ਸਾਰ ਇੱਕ ਪਾਸੇ ਮੁਫਤ ਬਿਜਲੀ ਦੇ ਦਾਅਵੇ ਕਰਦੀ ਹੈ ਲਗਾਤਾਰ ਅਖਬਾਰਾਂ ਦੇ ਵਿੱਚ ਟੀਵੀ ਚੈਨਲਾਂ ਤੇ ਇੱਕ ਇੱਕ ਮਿੰਟ ਦੇ ਵਿੱਚ ਚਾਰ ਚਾਰ ਵਾਰੀ ਸੀਐਮ ਦੀ ਐਡ ਆ ਰਹੀ ਹੈ ਕਿੰਨੇ ਕੇ ਖੁਸ਼ ਹੋ ਤੁਸੀਂ ਸਰਕਾਰ ਦੀ ਅਸੀਂ ਅਫਸਰਾਂ ਦੀ ਕਾਰਗੁਜ਼ਾਰੀ ਤੋਂ ਮੁੱਖ ਮੰਤਰੀ ਸਾਹਿਬ ਸਰਕਾਰ ਦਾ ਐਲਾਨ ਕਰੀ ਜਾ ਰਹੀ ਹੈ ਜੀ ਅਸੀਂ ਇਸ ਸਰਕਾਰ ਤੋਂ ਖੁਸ਼ ਨਹੀਂ ਹੈ ਕਿਉਂਕਿ ਸਾਡੇ ਮੀਟਰ ਨਹੀਂ ਹੈ ਕੋਈ ਪਾਣੀ ਨਹੀਂ ਹੈ ਬਹੁਤ ਔਖੇ ਆ ਬੱਚੇ ਪੜ੍ਹਾਈ ਕਰਦੇ ਆ ਪਲੱਸ 1 ਜੋ ਲੜਕਾ ਪੜ੍ਹਨ ਦੇ ਆ ਪਲੱਸ 2 ਜੋ ਲੜਕੀ ਪੜ੍ਹਨਦੀ ਆ ਅਸੀਂ ਲਾਈਟ ਤੋਂ ਬਿਨਾਂ ਰਹ ਰਹੇ ਆ ਕੀ ਮੰਗ ਕਰਦੇ ਆ ਅਹੀਂ ਮੰਗ ਕਰਦੇ ਸਰਕਾਰ ਕੋ ਵੀ ਸਾਡੇ ਮੀਟਰ ਲੱਗੇ ਜਾਂ ਲਵਾਏ ਜਾਣ ਠੀਕ ਨਹੀਂ ਤੇ ਗਰੀਬ ਬੰਦਾ ਖੱਜਲ ਨਾ ਹੋਏ